ਮੋਟਾਪਾ ਘੱਟ ਕਰਨ ਦੇ ਵਿੱਚ ਆਖਿਰ ਕਿਵੇਂ ਅ, ਕਾਲੀ ਮਿਰਚ ਤੋਂ ਸਾਨੂੰ ਫਾਇਦਾ ਮਿਲ ਸਕਦਾ ਹੈ। ਸੋ ਅਗਰ ਤੁਸੀਂ ਆਪਣਾ ਮੋਟਾਪਾ ਘੱਟ ਕਰਨ ਦੇ ਲਈ ਕਾਲੀ ਮਿਰਚ ਨੂੰ ਖਾਣਾ ਚਾਹੁੰਦੇ ਹੋ ਤਾਂ ਅ, ਸਭ ਤੋਂ ਪਹਿਲਾਂ ਦੇਖੋ, ਜੋ ਮੈਂ ਬਾਰ-ਬਾਰ ਗੱਲ ਕਰ ਰਹੀ ਹਾਂ, ਨੈਚੁਰਲ ਫੈਟ ਬਰਨਰ ਹੈ। ਅਸੀਂ ਅਕਸਰ ਦੇਖਦੇ ਹਾਂ ਕਿ ਅ, ਤਰ੍ਹਾਂ ਤਰ੍ਹਾਂ ਦੀਆਂ ਐਡਸ ਅੱਜਕੱਲ੍ਹ ਚੱਲ ਚੱਲ ਰਹੀਆਂ ਹੁੰਦੀਆਂ ਨੇ, ਆਰਟੀਫੀਸ਼ੀਅਲ ਫੈਟ ਬਰਨਰਸ ਹੁਣ ਬਣਾਏ ਗਏ ਹੁੰਦੇ ਨੇ ਅ, ਕਿ ਤੁਸੀਂ ਆਪਣਾ ਮੋਟਾਪਾ ਘਟਾਓ, ਪਰ ਉਹ ਜਿਹੀ ਚੀਜ਼ਾਂ ਖਾਣ ਤੋਂ ਬਾਅਦ ਘਟ ਜਾਏਗਾ, ਮੁੜ ਕੇ ਫਿਰ ਤੁਹਾਡਾ ਮੋਟਾਪਾ ਵੱਧ ਜਾਏਗਾ। ਪਰ ਇਹ ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਜਿਵੇਂ ਸਾਡੇ ਮਸਾਲੇ ਨੇ, ਰਸੋਈ ਦੇ ਵਿੱਚ ਹੀ ਢੇਰ ਸਾਰੇ ਮਸਾਲੇ, ਉਹਨਾਂ ਵਿੱਚ ਕਾਲੀ ਮਿਰਚ ਹੈ, ਇਸ ਨੂੰ ਤੁਸੀਂ ਰੋਜ਼ਾਨਾ ਆਪਣੀ ਡਾਈਟ ਵਿੱਚ ਇਸਤੇਮਾਲ ਕਰਨਾ ਹੈ। ਲਾਈਕ ਜਿਵੇਂ ਅਗਰ ਤੁਸੀਂ ਅ, ਦੁਪਹਿਰ ਦੇ ਖਾਣੇ ਵਿੱਚ ਦਹੀਂ ਖਾ ਰਹੇ ਹੋ, ਉਸ ਦੇ ਵਿੱਚ ਤੁਸੀਂ ਕਾਲੀ ਮਿਰਚ ਜੋ ਹੈ ਪੀਸ ਕੇ, ਤਾਜ਼ਾ ਪੀਸ ਕੇ। ਬਾਰ-ਬਾਰ ਮੈਂ ਇਹ ਗੱਲ ਇਹ ਤਾਂ ਕਹਿ ਰਹੀ ਹਾਂ ਕਿਉਂਕਿ ਅਗਰ ਮੈਂ ਪਹਿਲਾਂ ਵੀ ਦੱਸਿਆ ਕਿ ਅਗਰ ਅਸੀਂ ਕਾਲੀ ਮਿਰਚ ਪੀਸ ਕੇ ਰੱਖ ਲਈ ਹੈ, ਜਿੰਨੀ ਦੇਰ ਅਸੀਂ ਰੱਖਦੇ ਰਵਾਂਗੇ, ਮਹੀਨਾ, ਦੋ ਮਹੀਨਾ, ਤਿੰਨ ਮਹੀਨਾ, ਉਨਾ ਹੀ ਉਸਦਾ ਅਸਰ ਖਤਮ ਹੁੰਦਾ ਜਾਏਗਾ। ਉਹੀ ਅਗਰ ਤੁਸੀਂ ਫਰੈਸ਼ ਉਸਨੂੰ ਪੀਸ ਕੇ ਖਾਓਗੇ ਜਾਂ ਸਾਬਤ ਹੀ ਖਾ ਜਾਓਗੇ, ਉਸ ਤੋਂ ਤਾਂ ਚੰਗਾ ਹੋਰ ਕੁਝ ਵੀ ਨਹੀਂ ਹੈ। ਔਰ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਵਾਕਈ ਤੁਹਾਡੇ ਜਿਹੜਾ belly fat ਹੈ ਉਹ ਘੱਟ ਹੋਣ ਲੱਗ ਗਿਆ ਹੈ। ਔਰ ਸਪੈਸ਼ਲੀ ਜਿਨ੍ਹਾਂ ਨੂੰ ਜੋੜਾਂ ਦੇ ਦਰਦ ਦੀ ਪ੍ਰੋਬਲਮ ਰਹਿੰਦੀ ਸੀ, ਉਹ ਅਗਰ ਕਾਲੀ ਮਿਰਚ ਦਾ ਇਸਤੇਮਾਲ ਕਰਨਗੇ ਤਾਂ ਉਹਨਾਂ ਨੂੰ ਆਪਣੇ ਜੋੜਾਂ ਦੇ ਦਰਦ ਵਿੱਚ ਵੀ ਰਾਹਤ ਜ਼ਰੂਰ ਮਿਲਦੀ ਨਜ਼ਰ ਆਏਗੀ। ਤੁਹਾਡਾ ਅ, ਜਿਨ੍ਹਾਂ ਦਾ weight ਜ਼ਿਆਦਾ ਹੈ, ਉਹ ਘਟਾਉਣਾ ਚਾਹੁੰਦੇ ਆ, ਤੁਹਾਡਾ weight loss ਵੀ ਹੋ ਸਕੇਗਾ। ਔਰ ਜਿਨ੍ਹਾਂ ਨੂੰ ਅ, ਪੁਰਾਣੀ ਬਲਗਮ ਦੀ ਵੀ ਪ੍ਰੋਬਲਮ ਹੁੰਦੀ ਹੈ, ਉਹਨਾਂ ਲਈ ਤਾਂ ਬਹੁਤ ਜ਼ਿਆਦਾ ਫਾਇਦੇਮੰਦ ਹੈ ਹੀ ਹੈ। ਸੋ ਤੁਸੀਂ ਆਪਣੇ ਤਿੰਨੋਂ ਟਾਈਮ ਦੇ ਖਾਣੇ ਦੇ ਵਿੱਚ ਜੋ ਹੈ ਕਾਲੀ ਮਿਰਚ ਨੂੰ ਛਿੜਕਣਾ ਹੈ। ਚਾਹੇ ਤੁਹਾਡਾ ਅ, ਤੁਹਾਡੇ ਕੋਲ ਅ, ਸਬਜ਼ੀ ਹੈ, ਤੁਸੀਂ ਅਗਰ ਦਹੀਂ ਖਾ ਰਹੇ ਹੋ ਜਾਂ ਫਿਰ ਤੁਸੀਂ ਸੈਲਡ ਖਾ ਰਹੇ ਹੋ, ਸੈਲਡ ਦੇ ਉੱਪਰ ਵੀ ਕੋਈ ਨਮਕ ਮਸਾਲੇ ਹੋਰ ਪਾਉਣ ਦੀ ਬਜਾਏ ਤੁਸੀਂ ਉਸ ਦੇ ਉੱਪਰ, ਸੈਲਡ ਦੇ ਉੱਪਰ ਕਾਲੀ ਮਿਰਚ ਪਾਓ ਔਰ ਕਾਲੀ ਮਿਰਚ ਪਾਊਡਰ ਪਾ ਸਕਦੇ ਹੋ, ਉਸ ਦੇ ਉੱਪਰ ਨਿੰਬੂ ਪਾ ਕੇ ਖਾਓ। ਔਰ ਉਹ ਸੈਲਡ, ਕਿਉਂਕਿ ਉਸ ਦੇ ਵਿੱਚ ਫਾਈਬਰ ਵੀ ਹੈ, ਨਿੰਬੂ ਦੇ ਨਾਲ ਵਿਟਾਮਿਨ ਸੀ ਵੀ ਮਿਲ ਗਿਆ, ਤੁਹਾਡਾ ਨੈਚੁਰਲ ਫੈਟ ਬਰਨਰ ਵੀ ਮਿਲ ਗਿਆ, ਜੋ ਇੱਕ ਚੰਗਾ ਐਂਟੀਆਕਸੀਡੈਂਟ ਤਾਂ ਹੈ ਹੀ ਹੈ, ਨਾਲ ਦੀ ਨਾਲ ਤੁਹਾਡੇ ਬਾਡੀ ਵਿੱਚ ਨਿਊਟ੍ਰੀਐਂਟਸ ਨੂੰ ਵੀ ਅਬਜ਼ੌਰਬ ਕਰੇਗਾ। ਸੋ ਇੱਕ ਹੈਲਦੀ ਡਾਈਟ ਤੁਹਾਡੀ ਉਹ ਜ਼ਰੂਰ ਬਣ ਜਾਏਗੀ ਤੇ ਇਸ ਨੂੰ ਤੁਸੀਂ ਇਸਤੇਮਾਲ ਕਰਕੇ ਜ਼ਰੂਰ ਦੇਖਣਾ, ਤੁਹਾਨੂੰ ਚੰਗੇ ਪੋਜ਼ਿਟਿਵ ਰਿਜ਼ਲਟ ਜ਼ਰੂਰ ਮਿਲਣਗੇ। ਜਿਹੜੇ ਸੋਚ ਰਹੇ ਸੀ ਕਿ ਸਾਡਾ ਖਾਇਆ ਪੀਆ ਹਜਮ ਨਹੀਂ ਹੁੰਦਾ, ਸਾਡੀ ਬਾਡੀ ਨੂੰ ਤਾਂ ਪਾਣੀ ਵੀ ਜੋ ਹੈ ਘਿਓ ਦੀ ਤਰ੍ਹਾਂ ਲੱਗਦਾ ਹੈ, ਉਹਨਾਂ ਨੂੰ ਇੱਥੇ ਕਾਲੀ ਮਿਰਚ ਜੋ ਹੈ ਰਾਹਤ ਦੇਣ ਵਾਲੀ ਹੈ। ਅ, ਕੋਈ ਸ- ਅ, ਮਿਠਾਈਆਂ ਦੇ ਵਿੱਚ ਵੀ ਕਾਲੀ ਮਿਰਚ ਵਰਤੀ ਜਾਂਦੀ ਸੀ, ਚਾਹੇ ਅਸੀਂ ਲੱਡੂਆਂ ਦੀ ਗੱਲ ਕਰ ਲਈਏ, ਉਹਨਾਂ ਦੇ ਵਿੱਚ ਵੀ ਕਾਲੀ ਮਿਰਚ ਪਾਈ ਜਾਂਦੀ ਸੀ। ਕੋਈ ਸਵੀਟ ਡਿਸ਼ ਹੋਵੇ, ਉਸ ਦੇ ਵਿੱਚ ਵੀ ਕਾਲੀ ਮਿਰਚ ਪਾਈ ਜਾਂਦੀ ਸੀ। ਉਸ ਦੇ ਪਿੱਛੇ ਰੀਜ਼ਨ ਇਹ ਹੁੰਦਾ ਹੈ ਕਿ ਇਸ ਦੇ ਵਿੱਚ ਫਾਈਬਰ ਵੀ ਹੁੰਦਾ ਹੈ, ਇਸ ਦੇ ਔਰ ਜਿਹੜੇ ਗੁਣ ਨੇ ਉਹ ਜਿਹੜਾ ਸਾਡਾ ਐਕਸਟਰਾ ਫੈਟ ਹੁੰਦਾ ਹੈ ਉਸ ਨੂੰ ਬਾਹਰ ਲਿਜਾਣ ਦਾ ਕੰਮ ਕਰਦੇ ਨੇ। ਇਸ ਕਰਕੇ ਅ, ਇਸ ਨੂੰ ਵਰਤਿਆ ਜਾਂਦਾ ਸੀ ਕਿ ਅਸੀਂ ਅਗਰ ਜ਼ਿਆਦਾ ਮਿੱਠਾ ਖਾ ਰਹੇ ਹਾਂ, ਕੈਲੋਰੀ ਜ਼ਿਆਦਾ ਇਨਟੇਕ ਹੋ ਰਹੀ ਹੈ, ਤਾਂ ਕਾਲੀ ਮਿਰਚ ਖਾਣ ਨਾਲ ਮੈਟਾਬੋਲਿਜ਼ਮ ਫਾਸਟ ਹੁੰਦਾ ਸੀ ਔਰ ਉਸ ਦੇ ਨਾਲ ਜਿਹੜੀ ਐਕਸਟਰਾ ਜਿਹੜੀ ਸਾਡੀ ਕੈਲੋਰੀ ਹੈ ਉਹ ਬਰਨ ਹੋਣੀ ਸ਼ੁਰੂ ਹੋ ਜਾਂਦੀ ਸੀ ਔਰ ਉਸ ਦੇ ਨਾਲ ਅ, ਵੱਧ ਮਿੱਠੇ ਖਾਏ ਦਾ ਵੀ ਕੋਈ ਬੁਰਾ ਅਸਰ ਸਾਡੀ ਬਾਡੀ ਤੇ ਨਹੀਂ ਪੈਂਦਾ ਸੀ।